ਵਿਚਾਲੇ ਜਿਹੀ ਗੱਲ ਹੈ, ਪਰ ਆਪਾਂ ਕਰਨੀ ਜ਼ਰੂਰ ਹੈ ਇਹ ਗੱਲ। ਮਿੰਟੂ ਜੀ, ਟਰੰਪ ਸਾਹਿਬ ਕਹਿ ਰਹੇ ਨੇ ਕਿ ਅਸੀਂ ਜੀ ਭਾਰਤ ਤੇ ਟੈਰਿਫ ਘਟਾ ਤਾ ਤੇ ਮੋਦੀ ਸਾਹਿਬ ਕਹਿੰਦੇ ਕਿ ਕਾਲ ਕੀਤੀ ਤੇ ਬਸ ਕੰਮ ਹੋ ਗਿਆ, ਹੁੰਦੇ ਨੇ ਕੰਮ ਬਿੱਲੋ ਇੱਕੋ ਕਾਲ ਤੇ। ਤੇ ਕਾਲ ਤੇ ਟੈਰਿਫ ਵਾਲਾ ਕੰਮ ਹੋ ਗਿਆ, ਪਰ ਨਾਲ ਕਹਿੰਦੇ ਵੀ ਇੱਕ ਆਪਣਾ ਵਪਾਰਕ ਸਮਝੌਤਾ ਵੀ ਹੋਇਆ। ਹੁਣ ਬੀਜੇਪੀ ਜਾਂ ਮੋਦੀ ਸਾਹਿਬ ਕਹਿ ਰਹੇ ਨੇ ਕਿ ਸਮਝੌਤਾ ਬੜਾ ਫਾਇਦੇਮੰਦ ਹੈ, ਅਸੀਂ ਇੱਕ ਦੂਜੇ ਨਾਲ ਵਰਤਣਾ ਸ਼ੁਰੂ ਹੋ ਗਿਆ, ਪਰ ਕੁਝ ਲੋਕ ਕਹਿ ਰਹੇ ਨੇ ਕਿ ਭਈ ਇਹ ਸਮਝੌਤਾ ਜਿਹੜਾ ਖਤਰਨਾਕ ਹੈ। ਥੋੜ੍ਹਾ ਜਿਹਾ ਸਾਨੂੰ ਦੱਸਿਓ, ਸਾਨੂੰ ਸਮਝਾਇਓ ਕਿ ਕੀ ਸਮਝੌਤਾ ਹੈ ਤੇ ਇਹਦਾ ਕੀ ਪ੍ਰਭਾਵ ਪੈਣਾ।
ਸ਼ੁਰੂ ਤੋਂ ਜਦੋਂ ਤੋਂ ਇਸ ਟ੍ਰੇਡ ਡੀਲ ਦੀ ਗੱਲ ਚੱਲੀ, ਮੈਂ ਤੁਹਾਨੂੰ ਇੱਕੋ ਗੱਲ ਕਹਿੰਦਾ ਸੀਗਾ ਕਿ Donald Trump ਦਾ ਜ਼ੋਰ ਲੱਗਾ। ਅੱਛਾ, ਇਹਨੂੰ ਥੋੜਾ ਜਿਹਾ ਹੁਣ ਪਿੱਛੇ ਲੈ ਕੇ ਜਾਓ।
ਹੂੰ।
ਮੈਂ ਤੇ ਅਮਰੀਕਾ ਅਮਰੂਕਾ ਨਹੀਂ ਗਿਆ।
ਜੀ।
ਹੁਣ ਜਿਹੜਾ ਉਹ ਕਹਿੰਦਾ ਕਿ ਮੇਕ ਗ੍ਰੇਟ ਅਮਰੀਕਾ ਅਗੇਨ, ਕੁਛ ਇਸ ਤਰ੍ਹਾਂ ਮਾਕਾ, ਉਹਦੇ ਚ ਕੀ ਸੀ ਭਾਈ?
ਹੂੰ।
ਗੋਰਿਆਂ ਨੇ Donald Trump ਨੂੰ ਐਵੇਂ ਨਹੀਂ ਸੀ ਜਿਤਾਇਆ। ਉੱਥੇ ਇੱਕ ਵਰਗ ਹੈ, ਇੱਕ ਐਸਾ ਵਰਗ ਜਿਵੇਂ ਆਪਣੇ ਇੱਥੇ ਆ, ਜਿਹਦੇ ਚ ਕਿਸਾਨ ਵੀ ਸ਼ਾਮਲ ਆ।
ਜੀ। ਹੂੰ।
ਸਮਝ ਗਏ ਤੁਸੀਂ?
ਜੀ।
ਇਹ ਅਮਰੀਕਾ ਦੇ ਸਿਸਟਮ ਨੂੰ ਉੱਥੋਂ ਦੇ ਸਮਝਣ ਵਾਲੇ ਲੋਕ ਜਾਣਦੇ, ਆਪਾਂ ਨੂੰ ਨਹੀਂ ਪਤਾ ਉਹਨਾਂ ਚੀਜ਼ਾਂ ਦਾ।
ਹੂੰ ਹੂੰ ਹੂੰ।
ਯਾਨੀ ਜਦੋਂ ਤੁਸੀਂ ਵੇਖੋਗੇ, ਇਹ ਜਦੋਂ ਪੜ੍ਹੀਏ ਨਾ ਫਿਰ ਪਤਾ ਲੱਗਦਾ ਹੈ ਕਿ ਉਹ ਜਿਹੜੇ ਜਿਹੜੇ ਵਰਗਾਂ ਨੇ ਰਲ ਕੇ Donald Trump ਨੂੰ ਪਾਵਰ ਦਿੱਤੀ, ਉਹਦੇ ਵਿੱਚ ਆਹ ਚੀਜ਼ਾਂ ਸੀ, ਆਹ ਚੀਜ਼ਾਂ ਸੀ ਕਿ ਭਾਈ ਅਸੀਂ ਆਪਣੇ ਉਤਪਾਦ ਲਈ ਬਾਜ਼ਾਰ ਲਿਆਉਣੇ ਆ।
ਜੀ। ਹੂੰ। ਜੀ। ਹੂੰ।
ਸਮਝਦੇ ਹੋ ਨਾ ਤੁਸੀਂ? ਤਾਂ ਕਹਿਣ ਦਾ ਮਤਲਬ ਇਹ ਆ ਜਨਾਬ ਕਿ ਉਹਦੇ ਤੇ ਦਬਾਅ ਪੈ ਰਿਹਾ ਸੀ। ਕਿਉਂ? ਕਿਉਂਕਿ ਚਾਈਨਾ ਨੇ ਉਲਟਾ ਬਾਜ਼ਾਰ ਬੰਦ ਕਰਤਾ ਜਿੱਥੇ ਮੱਕਾ ਵਗੈਰਾ ਜਾਂਦਾ ਸੀ।
ਜੀ। ਹੂੰ। ਉਹ ਪ੍ਰਭਾਵਿਤ ਹੋ ਗਿਆ ਕੰਮ, ਹੁਣ ਉਹ ਕਿਸੇ ਪਾਸੇ ਖੋਲ੍ਹਣਾ ਸੀ।
ਤਾਂ ਹੀ ਚੀਨ ਨੂੰ ਟਰੰਪ ਨੇ ਬਹੁਤ ਜਲਦੀ ਲਵ you love you ਕਰਤਾ।
ਹੂੰ।
ਉਹਨਾਂ ਕਹਾ ਆ ਜਾ ਆ ਜਾ ਮਾਸੀ ਦਿਆ ਪੁੱਤਾ, ਦਈਏ ਤੈਨੂੰ ਚਾਹ ਦੇ ਨਾਲ ਆਂਡਾ।
ਜੀ।
ਤੇ ਉਧਰ ਸਿੱਧਾ ਹੋ ਗਿਆ।
ਜੀ।
ਕਿਉਂ? ਕਿਉਂਕਿ ਕਾਰਨ ਇਹ ਸੀ ਕਿ ਜਿੱਥੇ ਬਾਜ਼ਾਰ ਮਾੜਾ ਮੋਟਾ ਖੁੱਲਾ ਮਿਲ ਰਿਹਾ ਸੀ, ਉਹ ਵੀ ਬੰਦ ਹੋ ਗਿਆ।
ਹੂੰ।
ਇੰਡੀਆ ਤੇ ਚਾਈਨਾ ਨਾਲੋਂ ਨਾਲ ਵੱਡੇ ਬਾਜ਼ਾਰ, ਠੀਕ ਹੈ ਨਾ ਜੀ?
ਜੀ।
ਤਾਂ ਉੱਥੇ ਕੀ ਹੋਇਆ ਕਿ ਸੂਰਾਂ ਸਾਰਾਂ ਨੂੰ ਨਾ ਬਹੁਤ ਖੁਰਾਕ ਜਿਹੜੀ ਆਉਂਦੀ ਆ ਚਾਈਨਾ 'ਚ, ਸੂਰ ਬਹੁਤ ਪਾਲੇ ਜਾਂਦੇ ਉੱਥੇ ਵੀ, ਉਹ ਕਿਸਾਨਾਂ ਤੋਂ ਆ ਰਹੀ ਸੀ।
ਜੀ।
ਕਿੱਥੋਂ? ਯੂਐਸ ਤੋਂ। ਜਦੋਂ ਉਹਨਾਂ ਨੇ ਬੂਹਾ ਫਾਟਕ ਭੇੜਿਆ, ਉੱਥੇ ਰੌਲਾ ਪੈ ਗਿਆ, Donald Trump ਨੂੰ ਕਰਨਾ ਪਿਆ।
ਜੀ। ਹੂੰ।
ਇਹ ਇੱਥੇ ਦੂਜੇ ਪਾਸੇ ਦਬਾਅ ਪੈ ਰਿਹਾ ਸੀਗਾ ਕਿ ਭਾਈ ਤੁਸੀਂ ਕਹਿ ਰਹੇ ਸੀਗੇ, ਹੁਣ ਕਰਕੇ ਦਿਖਾਓ।
ਜੀ।
ਐਪਸਟੀਨ ਫਾਈਲਸ ਵਾਲਾ ਵੀ ਮਾਮਲਾ ਉਸੇ ਚੋਂ ਨਿਕਲਦਾ ਹੈ।
ਹੂੰ।
ਇਹ ਵੀ ਉਦੋਂ ਵਾਅਦਾ ਸੀਗਾ, ਹਾਲਾਂਕਿ ਮੁੱਕਰਨ ਦਾ ਯਤਨ ਕੀਤਾ, ਪਰ ਉੱਥੇ ਅਮਰੀਕਾ 'ਚ ਨਾ ਮੁੱਕਰਨਾ ਥੋੜਾ ਜਿਹਾ ਔਖਾ, ਨਹੀਂ ਤਾਂ Donald Trump ਵੈਸੇ ਛੱਡਦਾ ਕੋਈ ਕਸਰ ਨਹੀਂ ਹੈ।
ਜੀ। ਹੂੰ। ਜੀ।
ਹੁਣ ਉੱਥੇ ਇੰਡੀਆ ਦਾ ਜਿਹੜਾ ਦਬਾਅ ਪੈ ਰਿਹਾ ਸੀ, ਫਿਰ ਹੁੰਦਾ ਇੱਕ ਖੇਡ ਸ਼ੁਰੂ। ਚਾਹੇ ਤਾਂ Donald Trump ਦੀਆਂ ਤੁਸੀਂ ਉਹ ਦੇਖ ਲਓ, ਕਦੇ ਸਿੱਧੀਆਂ ਸਿੱਧੀਆਂ ਗੱਲਾਂ ਬਾਤਾਂ, ਬਈ ਮੈਂ ਭਾਰਤ ਤੇ ਪਾਕਿਸਤਾਨ ਦਾ ਜੰਗ ਰੁਕਵਾਤਾ, ਉਹ ਸ਼ਾਇਦ 60 ਮਰਤਬਾ ਕਹਿ ਚੁੱਕਾ ਹੁਣ ਤੱਕ।
ਜੀ।
ਫਲਾਂ ਫਲਾਂ ਮੋਦੀ ਨੂੰ ਸਿੱਧੀ ਧਮਕੀ ਦਿੱਤੀ ਸੀ Donald Trump ਨੇ, ਤੁਹਾਨੂੰ ਸ਼ਾਇਦ ਯਾਦ ਹੋਏਗਾ, ਮੋਦੀ ਨੂੰ ਧਮਕੀ ਦਿੱਤੀ ਸੀਗੀ ਵੀ ਮੰਨ ਜਾ, ਨਹੀਂ ਤਾਂ ਮੈਂ।
ਹੂੰ ਹੂੰ। ਜੀ। ਆਪਾਂ ਗੱਲ ਵੀ ਕੀਤੀ ਸੀ ਇੱਥੇ, ਮੈਨੂੰ ਯਾਦ ਹੈ।
ਬਿਲਕੁਲ। ਐਪਸਟੀਨ ਫਾਈਲਸ ਦੇ ਵਿੱਚ ਨਾਂ ਆ ਗਿਆ ਮੋਦੀ ਸਾਹਿਬ ਦਾ,
ਜੀ।
ਪੁਰੀ ਸਾਹਿਬ ਦਾ, ਅੰਬਾਨੀ ਦਾ ਨਾਮ ਆ ਗਿਆ ਜੀ।
ਹੂੰ ਹੂੰ। ਜੀ।
ਹੁਣ ਉਹ ਅੱਡ ਐਪੀਸੋਡ ਹੈ, ਉਹ ਉਹਦੇ ਤੇ ਆਪਾਂ ਨਹੀਂ ਜਾਂਦੇ। ਜੇ ਤੁਸੀਂ ਖਬਰ ਕਰਨੀ ਹੋਈ ਤੁਹਾਨੂੰ ਮੈਂ ਉਹ ਵੀ ਤਫਸੀਲ ਨਾਲ ਕਰ ਦੂੰਗਾ ਕਿ ਐਪਸਟੀਨ ਫਾਈਲਸ ਦੇ ਵਿੱਚ ਕੀ ਕੁਛ ਹੁਣ ਮੋਦੀ ਜੀ ਬਾਰੇ।
ਜੀ। ਹੂੰ
ਆਪਣੇ ਇੰਡੀਆ 'ਚ ਤਾਂ ਦਿਖਾਇਆ ਨਹੀਂ ਨਾ ਜਾਂਦਾ, ਆਪਣੇ ਇੰਡੀਆ 'ਚ ਨਹੀਂ ਚੱਲਦਾ ਇਹ, ਖਾਸ ਤੌਰ ਤੇ ਜਿਹੜਾ ਮੇਨ ਸਟ੍ਰੀਮ ਮੀਡੀਆ।
ਹੂੰ।
ਇਹ ਤੇ ਆਪਣਾ ਮੇਨ ਸਟ੍ਰੀਮ ਮੀਡੀਆ ਛੱਡੋ, ਪੰਜਾਬੀ ਮੀਡੀਆ ਕਿਤੇ ਹੈ ਖਬਰ?
ਨਹੀਂ, ਬਹੁਤਾ ਪਤਾ ਹੀ ਨਹੀਂ ਕਿਸੇ ਨੂੰ।
ਸਰ, ਦੁੱਕੀ ਦਾ ਕੰਮ ਨਹੀਂ ਹੋ ਰਿਹਾ। ਇਨਫੋਰਮੇਟਿਵ ਤਰੀਕੇ ਨਾਲ ਜੇ ਦੇਖੀਏ ਤੇ ਕੋਈ ਦੁੱਕੀ ਦਾ ਕੰਮ ਨਹੀਂ ਕਰ ਰਿਹਾ ਸੀ।
ਹੂੰ। ਜੀ।
ਐਪਸਟੀਨ ਫਾਈਲਸ ਦਾ ਰੌਲਾ ਪਿਆ, ਉਹਦੇ 'ਚ ਨਾਂ ਆ ਗਿਆ ਨਵੇਂ ਸਿਰੇ ਤੋਂ ਮੋਦੀ ਸਾਹਿਬ ਦਾ।
ਹੂੰ
ਹੁਣ ਨਾਮ ਆ ਗਿਆ ਤਾਂ ਦੂਜੇ ਪਾਸੇ ਕੀ ਹੋ ਗਿਆ? ਅਡਾਨੀ ਫਸ ਗਿਆ ਅਮਰੀਕਾ ਦੇ ਵਿੱਚ ਹੀ।
ਹੂੰ।
ਇਹ ਦੋ ਮਾਮਲੇ ਇਸ ਤਰ੍ਹਾਂ ਦੇ ਆ, ਜਦੋਂ ਨਾਮ ਆ ਗਏ, ਕੱਲ ਨੂੰ ਹੋ ਸਕਦਾ ਕੁਝ ਹੋਰ ਵੀ ਰੱਖੀ ਬੈਠੇ ਹੋਣ।
ਹੋਰ ਵੀ ਨਿਕਲ ਸਕਦਾ। ਜੀ ਜੀ, ਬਿਲਕੁਲ।
ਤਾਂ ਉਸ ਮੌਕੇ ਤੇ ਫਿਰ ਉਹਨਾਂ ਨੇ ਕਿਹਾ ਕਿ ਬਾਈ ਵੈਨਜ਼ੂਏਲਾ ਤੋਂ ਤੇਲ ਖਰੀਦੋਗੇ? ਮੋਦੀ ਸਾਹਿਬ ਨੇ ਕਿਹਾ ਯੈਸ।
ਹੂੰ
ਰਸ਼ੀਆ ਤੋਂ ਬੰਦ ਕਰੋਗੇ? ਯੈਸ। ਫਿਰ ਉਹਨਾਂ ਨੇ ਕਿਹਾ ਕਿ ਬਾਈ ਬਾਜ਼ਾਰ ਖੋਲੋਗੇ?
ਹੂੰ
ਯੈਸ। ਆ ਤੁਸੀਂ ਦੇਖੋ, ਜਦੋਂ ਮੈਂ ਤੜਕੇ ਉੱਠਿਆ, ਲਾਲਾ ਲਾਲਾ ਹੋਈ ਪਈ।
ਹੂੰ।
ਮੇਰਾ ਪਹਿਲਾ ਪੋਸਟ ਸੀ ਇਹਦੇ ਤੇ।
ਜੀ।
ਪੋਸਟ ਮੇਰਾ ਕੀ ਸੀਗਾ ਕਿ ਭਾਈ Donald Trump ਤਾਂ ਕਹਿ ਰਿਹਾ ਕਿ ਆਪਦੇ ਪਰਮ ਮਿੱਤਰ ਨੂੰ ਮੈਂ ਮਨਾ ਲਿਆ, ਤੇ ਨਾਲ ਉਹ ਕਹਿ ਰਿਹਾ ਕਿ tariff and non tariff India 0 0 ਤੇ ਆ ਜਾਏਗਾ ਕੁਝ ਉਤਪਾਦਾਂ ਤੇ।
ਹੂੰ
ਕੀ ਉਹ ਉਤਪਾਦ ਖੇਤੀ ਉਤਪਾਦ ਤੇ ਨਹੀਂ ਹੋਣਗੇ?
ਹੂੰ।
ਮੇਰਾ ਸਵਾਲ ਸੀ।
ਜੀ।
ਸਿੰਪਲ ਜਵਾਬ ਮੈਨੂੰ ਨਾਲ ਦੀ ਨਾਲ ਮਿਲ ਗਿਆ। ਹੁਣ ਉਹ ਬਈ ਕੋਈ ਮੇਰੀ ਜਾਣੂ ਨਹੀਂ ਹੈਗੀ ਜਿਹੜੀ ਉੱਥੋਂ ਦੀ ਐਗਰੀਕਲਚਰ ਡਿਪਾਰਟਮੈਂਟ ਦੀ ਸੈਕਟਰੀ ਹੈ।
ਹੂੰ ਹੂੰ ਹੂੰ। ਜੀ।
ਸੈਕਟਰੀ ਦਾ ਮਤਲਬ ਹੁੰਦਾ ਕਿ ਉੱਥੇ ਮੰਤਰੀ, ਠੀਕ ਹੈ ਨਾ ਜੀ?
ਹੂੰ
ਉਹਦਾ ਤੁਸੀਂ ਲੰਮਾ ਚੌੜਾ ਪੜ੍ਹ ਲਓ ਟਵੀਟ, ਉਹਦੇ ਚ ਉਹਨੇ ਆਖਿਆ ਕਿ ਅਮਰੀਕਾ ਦੇ ਕਿਸਾਨਾਂ ਵਾਸਤੇ ਖੁਸ਼ਖਬਰੀ ਜੇ, ਇੰਡੀਆ ਚ ਹੁਣ ਮਾਲ ਜਾਊ ਸ਼ੂਕ ਦਾ।
ਹੂੰ
ਜਵਾਬ ਆ ਗਿਆ।
ਹੂੰ। ਅਬ ਖੁਸ਼ਖਬਰੀ ਇੱਕ ਪਾਸੇ ਹੋ ਸਕਦੀ, ਉਹ ਅਮਰੀਕਾ ਨੂੰ ਆ ਗਈ।
ਸਵਾਲ ਆਪਾਂ ਕੀਤਾ, ਜਵਾਬ ਅਮਰੀਕਾ ਚੋਂ ਆ ਗਿਆ।
ਜੀ।
ਤੇ ਤੁਸੀਂ ਕਮਾਲ ਵੇਖੋ, ਕਿੰਨੇ ਘੰਟੇ ਬੀਤ ਗਏ ਨੇ, ਹਾਲੇ ਤੱਕ ਇੰਡੀਅਨ ਗਵਰਨਮੈਂਟ ਨੇ ਉਸ ਚੀਜ਼ ਦਾ ਖੰਡਨ ਨਹੀਂ ਕੀਤਾ। ਹੁਣ ਤੱਕ ਆਪਾਂ ਜਦੋਂ ਗੱਲਬਾਤ ਕਰ ਰਹੇ ਹਾਂ, ਭਾਈ ਖੇਤੀ ਉਤਪਾਦਾਂ ਵਾਸਤੇ ਜੇ ਤੁਸੀਂ ਉਹਨਾਂ ਨੂੰ ਖੁੱਲ੍ਹ ਦਿਓਗੇ, ਇਹ ਤੇ ਬਘਿਆੜ ਅੱਗੇ ਲੇਲਾ ਸੁੱਟਣ ਵਾਲੀ ਗੱਲ ਆ ਨਾ, ਕਿ ਇੱਕ ਪਾਸੇ ਉਹਨਾਂ ਦੀ ਇੰਨੀ ਜ਼ਬਰਦਸਤ ਸਬਸਿਡੀ, ਐਡੇ ਐਡੇ ਫਾਰਮ, ਐਡੀ ਐਡੀ ਤਕਨੀਕ, ਉਹ ਲਿਆ ਕੇ ਇੱਥੇ ਕੋਈ ਚੀਜ਼ ਡੰਪ ਕਰ ਦੇਣਾ, ਮੱਕਾ ਡੰਪ ਕਰ ਦੇਣਾ, ਆਪਣੇ ਵਾਲੀ ਮੱਕੀ ਕਿਹੜੀ MSP ਤੇ ਵਿਕੂਗੀ ਫਿਰ?
ਜੀ। ਹੂੰ। ਜੀ। ਹੂੰ। ਜੀ। ਜੀ।
ਤੁਸੀਂ 2400 ਨੂੰ ਲਈ ਫਿਰ ਉਹ ਵਪਾਰੀ ਤਾਂ ਫਿਰ ਜੇ ਉਹ 1400 ਨੂੰ ਦੇਣਗੇ ਤਾਂ ਲੈ ਲਓ।
ਲੈ ਲਓ, ਬਿਲਕੁਲ।
ਤੋ ਭਾਈ ਇਹ ਚੀਜ਼ਾਂ ਤੇ ਕਿ ਡੇਅਰੀ ਪ੍ਰੋਡਕਟਾਂ ਲਈ ਜਾਂ ਖੇਤੀ ਪ੍ਰੋਡਕਟਾਂ ਲਈ ਤੁਸੀਂ ਖੋਲ੍ਹਿਆ ਜਿਵੇਂ ਉਹ ਕਹਿ ਰਹੇ ਨੇ, ਜਵਾਬ ਦਿਓ ਇਹਦੇ ਤੇ।
ਬਾਕੀ ਉਹ ਕਿੰਨੇ ਵਿਕਸਿਤ ਹੋ ਕੇ ਵੀ ਕਿੰਨਾ ਸੋਚ ਰਹੇ ਨੇ ਟ੍ਰੇਡ ਨੂੰ ਜਾਂ ਵਪਾਰ ਨੂੰ ਲੈ ਕੇ, ਤੇ ਸਾਡੇ ਕੋਲੇ ਤਾਂ ਬਸ ਹਾਂ ਹੂੰ ਹਾਂ ਹੂੰ ਹੀ ਆ, ਇਸ ਤੋਂ ਬਿਨਾਂ ਕੁਛ ਨਹੀਂ।
ਤੇ ਉਹੀ ਮੈਂ ਕਹਿ ਰਿਹਾ ਸਾਹਿਬ ਕਿ ਭਾਈ ਇੰਡੀਅਨ ਗਵਰਨਮੈਂਟ ਨੂੰ ਸਪਸ਼ਟ ਕਰਨਾ ਚਾਹੀਦਾ।
ਜੀ।
ਅਸੀਂ ਵੀ ਤੇ ਇਹੋ ਸਵਾਲ ਕਰ ਰਹੇ ਹਾਂ ਨਾ ਕਿ ਉਹ ਆਫੀਸ਼ੀਅਲੀ ਇਹ ਕਹਿ ਰਹੇ ਨੇ, ਉਹਨਾਂ ਦੇ ਖੇਤੀ ਮੰਤਰੀ ਇੱਕ ਤਰ੍ਹਾਂ ਨਾਲ, ਕਿ ਭਾਈ ਸਾਡੇ ਵਾਸਤੇ ਬਾਜ਼ਾਰ ਖੁੱਲ ਗਿਆ, ਤੁਸੀਂ ਉਹਦਾ ਜਵਾਬ ਕਿਉਂ ਨਹੀਂ ਦਿੰਦੇ ਜੇ?
ਜੀ ਜੀ। ਹੂੰ।
ਕਿਉਂ ਨਹੀਂ ਜਵਾਬ ਦਿੰਦੇ ਬਾਈ? ਇਹ ਬਹੁਤ ਵੱਡਾ ਮਸਲਾ ਹੈ ਕਿਉਂਕਿ ਕੁਝ ਚੀਜ਼ਾਂ ਨਾਲੋਂ ਨਾਲ ਜੁੜ ਗਈਆਂ ਨੇ ਕਿ ਐਪਸਟੀਨ ਫਾਈਲਸ ਦੇ ਵਿੱਚ ਮੋਦੀ ਜੀ ਦਾ ਨਾਮ ਆਉਣਾ ਜਾਂ ਅਡਾਨੀ ਦਾ ਫਸ ਜਾਣਾ, ਸਮਨਿੰਗ ਹੋ ਜਾਣੀ, ਨਾਲ ਦੀ ਨਾਲੇ ਡੀਲ ਹੋ ਜਾਣੀ।
ਜੀ। ਹੂੰ।
ਸਰ ਡੀਲ ਸੇ ਕੁਝ ਕੁਝ ਫੀਲ तो हो रहा है।
ਬਸ ਡੀਲ ਕੱਲੀ ਇੱਧਰ ਹੋਈ ਕਿ ਡੀਲ ਉੱਧਰ ਹੋ ਗਈ? ਹਾਂਜੀ ਹਾਂਜੀ। ਡੀਲ ਕੱਲੀ ਇੱਧਰ ਹੋਈ ਹੈ ਜਾਂ ਡੀਲ ਉੱਧਰ ਵੀ ਪਹਿਲਾਂ ਹੋ ਗਈ ਹੈ, ਬਸ ਇਹ।
ਹਾਂ, ਟਕੈਤ ਨੇ ਵੀ ਬਿਲਕੁਲ, ਇੱਕ ਸੱਜਣ ਕਹਿ ਰਹੇ ਨੇ, ਹਾਂਜੀ ਰਕੇਸ਼ ਟਕੈਤ ਨੇ ਵੀ ਪੋਸਟ ਪਾ ਦਿੱਤੀ ਸੀਗੀ ਸ਼ਾਇਦ ਹੁਣ ਤੋਂ 4-5 ਘੰਟੇ ਪਹਿਲਾਂ।
ਹਾਂਜੀ। ਜੀ ਜੀ ਜੀ। ਵਿਚਾਲੇ ਜੇ ਗੱਲ ਹੈ, ਪਰ ਆਪਾਂ ਕਰਨੀ ਜ਼ਰੂਰ ਹੈ ਇਹ ਗੱਲ। ਮਿੰਟੂ ਜੀ, ਟਰੰਪ ਸਾਹਿਬ ਕਹਿ ਰਹੇ ਨੇ ਕਿ ਅਸੀਂ ਜੀ ਭਾਰਤ ਤੇ ਟੈਰਿਫ ਘਟਾ ਤਾ, ਤੇ ਮੋਦੀ ਸਾਹਿਬ ਕਹਿੰਦੇ ਕਿ ਕਾਲ ਕੀਤੀ ਤੇ ਬਸ ਕੰਮ ਹੋ ਗਿਆ, ਹੁੰਦੇ ਨੇ ਕੰਮ ਬਿੱਲੋ ਇੱਕੋ ਕਾਲ ਤੇ। ਤੇ ਕਾਲ ਤੇ ਟੈਰਿਫ ਵਾਲਾ ਕੰਮ ਹੋ ਗਿਆ, ਪਰ ਨਾਲ ਕਹਿੰਦੇ ਵੀ ਇੱਕ ਆਪਣਾ ਵਪਾਰਕ ਸਮਝੌਤਾ ਵੀ ਹੋਇਆ। ਹੁਣ BJP ਜਾਂ ਮੋਦੀ ਸਾਹਿਬ ਕਹਿ ਰਹੇ ਨੇ ਕਿ ਸਮਝੌਤਾ ਬੜਾ ਫਾਇਦੇਮੰਦ ਹੈ, ਅਸੀਂ ਇੱਕ ਦੂਜੇ ਨਾਲ ਵਰਤਣਾ ਸ਼ੁਰੂ ਹੋ ਗਿਆ, ਪਰ ਕੁਝ ਲੋਕ ਕਹਿ ਰਹੇ ਨੇ ਕਿ ਭਈ ਇਹ ਸਮਝੌਤਾ ਜਿਹੜਾ ਖਤਰਨਾਕ ਹੈ। ਥੋੜ੍ਹਾ ਜਿਹਾ ਸਾਨੂੰ ਦੱਸਿਓ, ਸਾਨੂੰ ਸਮਝਾਇਓ ਕਿ ਕੀ ਸਮਝੌਤਾ ਹੈ ਤੇ ਇਹਦਾ ਕੀ ਪ੍ਰਭਾਵ ਪੈਣਾ।
ਸ਼ੁਰੂ ਤੋਂ ਜਦੋਂ ਤੋਂ ਇਸ ਟ੍ਰੇਡ ਡੀਲ ਦੀ ਗੱਲ ਚੱਲੀ, ਮੈਂ ਤੁਹਾਨੂੰ ਇੱਕੋ ਗੱਲ ਕਹਿੰਦਾ ਸੀਗਾ ਕਿ Donald Trump ਦਾ ਜ਼ੋਰ ਲੱਗਾ। ਅੱਛਾ, ਇਹਨੂੰ ਥੋੜਾ ਜਿਹਾ ਹੁਣ ਪਿੱਛੇ ਲੈ ਕੇ ਜਾਓ, ਮੈਂ ਤੇ ਅਮਰੀਕਾ ਅਮਰੂਕਾ ਨਹੀਂ ਗਿਆ।
ਹੂੰ। ਜੀ।
ਹੁਣ ਜਿਹੜਾ ਉਹ ਕਹਿੰਦਾ ਕਿ ਮੇਕ ਗ੍ਰੇਟ ਅਮਰੀਕਾ ਅਗੇਨ, ਕੁਛ ਇਸ ਤਰ੍ਹਾਂ ਮਾਕਾ।
ਹੂੰ।